ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਬਾਈਆਂ ਨੂੰ, ਦੂਰ ਨੇੜੇ ਸੱਜਣ ਵਸਦੇ ਆਪਣੇ ਭੈਣ ਭਾਈ ਸਾਰੇ ਬਾਈਆਂ ਨੂੰ ਵੀਰੇ ਸਤਿ ਸ਼੍ਰੀ ਅਕਾਲ। ਵੀਰੇ ਆਪਾਂ ਅੱਜ ਤੁਹਾਡੇ ਨਾਲ ਗੱਲ ਸ਼ੇਅਰ ਲੱਗਿਆ ਕਰਨ, ਗੌਰ ਕਰਿਓ ਵੀਰੇ, ਨਵੇਂ ਫਾਰਮ ਨੇ ਕਿਹੜੇ, ਪੁਰਾਣੇ ਤਾਂ ਵੀਰੇ ਆਪਣੇ ਸਾਰੇ ਚਲੋ ਜਾਣਕਾਰ ਬਾਈ ਹੈਗੇ ਨੇ। ਜਦੋਂ ਬਾਈ ਜੀ ਆਪਾਂ ਜੇਕਰ ਆਪਣੀਆਂ ਬੱਕਰੀਆਂ ਫਾਰਮ 'ਚ ਨੇ, ਫਿਰ ਤਾਂ ਆਪਾਂ ਕਿਸੇ ਟਾਈਮ ਵੀ ਬੱਕਰੀ ਨੂੰ ਬੱਚੇ ਨੂੰ ਦੁੱਧ ਪਿਆ ਸਕਦੇ ਹਾਂ, ਬੱਕਰੀ ਦੇ ਬੱਚੇ ਨੂੰ। ਜੇ ਕਈ ਬਾਈ ਆਪਾਂ ਬੱਕਰੀਆਂ ਲੈ ਜਾਂਦੇ ਹਾਂ ਬਾਹਰੇ, ਚਰਾਈ 'ਤੇ ਜਾਂਦੇ ਨੇ ਆਪਣੀਆਂ ਬੱਕਰੀਆਂ ਬਾਈ ਜੀ, ਆਪਾਂ ਕਹਿੰਦਾ ਇੱਕ ਗੱਲ ਨੋਟ ਕਰਨੀ ਆ ਵੀਰੇ, ਆਉਣ ਸਾਰ ਬੱਚੇ ਨੂੰ ਦੁੱਧ ਨਹੀਂ ਪਿਆਉਣਾ। ਆਉਣ ਸਾਰ ਵੀਰੇ ਦੁੱਧ ਨਹੀਂ ਪਿਆਉਣਾ ਬੱਚਿਆਂ ਨੂੰ ਵੀਰੇ। ਜਦੋਂ ਦੁੱਧ ਪਿਆਉਣਾ ਗਾ, ਮੈਂ ਤੁਹਾਨੂੰ ਟਾਈਮ ਦੱਸ ਦਾਂਗਾ, ਇੱਕ ਘੰਟੇ ਬਾਅਦ ਵੀਰੇ ਬੱਚਿਆਂ ਨੂੰ ਦੁੱਧ ਪਿਆਉਣਾ ਗਾ। ਇਹ ਗੱਲ ਇਹ ਗੱਲਾਂ ਦਾ ਵੀਰੇ ਧਿਆਨ ਰੱਖਣਾ ਧਿਆਨ ਦੇ ਨਾਲ। ਆਪਾਂ ਕਹਿੰਦੇ ਨਾ ਵੀ ਆਪਣਾ ਬੱਚਾ ਮਰ ਗਿਆ, ਗੁੰਮ ਜਿਹਾ ਹੋ ਕੇ ਡਿੱਗ ਜੇ ਗਿਆ, ਉਹ ਕਾਰਨ ਕੀ ਆ ਕਿ ਨਾ ਉਹ ਜਦੋਂ ਬੱਚਾ ਗਰਮ ਦੁੱਧ ਚੁੰਘਦਾ ਬੱਚਾ ਮਾਂ ਦਾ, ਉਦੋਂ ਕਹਿੰਦਾ ਬਾਈ ਜੀ ਉਹਦੇ ਫੇਫੜੇ ਜੰਮ ਜਾਂਦੇ ਆ, ਉਰੋਂ ਫੇਫੜਿਆਂ ਦੇ ਵਿੱਚੋਂ ਸਾਹ ਇਨਫੈਕਸ਼ਨ ਹੋ ਜਾਂਦੀ ਆ ਵੀਰੇ, ਬਰੀਕ ਫੁੰਸੀਆਂ ਹੋ ਜਾਂਦੀਆਂ ਨੇ, ਕਿਵੇਂ ਆਪਾਂ ਕਹਿੰਦੇ ਨੇ ਆਪਾਂ ਨੂੰ ਟਾਈਫਾਈਡ ਹੋ ਗਿਆ। ਇਹ ਵੀਰੇ ਗੱਲਾਂ ਦਾ ਖਾਸ ਕਰਕੇ ਧਿਆਨ ਰੱਖਣਾ ਭਰਾ ਮੇਰਿਓ। ਆਪਾਂ Maan Goat Farm ਵਾਲੇ ਬਾਈ, ਜ਼ਿਲ੍ਹਾ ਸੰਗਰੂਰ, ਲਹਿੰਦੇ ਪੰਜਾਬ ਵਾਲੇ ਬਾਈ ਜੀ ਆਪਾਂ ਨਾਲ ਗੱਲਾਂ ਬਾਤਾਂ ਕਰਦੇ ਰਹਿੰਦੇ ਨੇ ਸ਼ੇਅਰ, ਬਹੁਤ ਵਧੀਆ ਮੈਸੇਜ ਆ ਰਿਹਾ ਬਾਈਆਂ ਦਾ। ਉਹ ਵੀ ਇਹ ਕਹਿੰਦੇ ਨੇ ਬਾਈ ਚੰਗੀ ਜਾਣਕਾਰੀ ਦੇ ਰਹੇ ਹੋ ਵੀਰੇ, ਤੁਹਾਡਾ ਵੀਰੇ ਬਹੁਤ ਪਿਆਰ ਮਿਲ ਰਿਹਾ ਵੀਰੇ, ਤੁਹਾਨੂੰ ਨਵੀਂ ਤੋਂ ਨਵੀਂ ਅਪਡੇਟ ਦੇਵਾਂਗੇ। ਧਿਆਨ ਦੇ ਨਾਲ ਇਹ ਗੱਲਾਂ ਕੁਛ ਗੌਰ ਕਰਨੀ ਆ। ਆਪਾਂ ਨੇ ਇੱਕ ਘੰਟਿਆਂ ਬਾਅਦ ਬੱਕਰੀਆਂ ਨੂੰ ਮੇਮਣਿਆਂ 'ਤੇ ਲਾਉਣਾ, ਜਦੋਂ ਇੱਕ ਘੰਟਾ ਹੋ ਜੇ। ਪਹਿਲਾਂ ਵੀਰੇ ਧਾਰਾਂ ਕੱਢਣੇ, ਧਾਰਾਂ ਕੱਢ ਲਓ। ਜਿਹੜੀਆਂ ਫ ਬੱਕਰੀਆਂ ਫਾਰਮ ਦੇ ਵਿੱਚ ਨੇ ਉਹਨਾਂ ਦਾ ਕੋਈ ਸੋਚ ਨਹੀਂ, ਕੋਈ ਟੈਨਸ਼ਨ ਨਹੀਂ, ਕਿਵੇਂ ਉਹ ਤਾਂ ਆਪਾਂ ਕਿਸੇ ਟਾਈਮ ਵੀ ਆਪਾਂ ਉਹ ਕਰ ਸਕਦੇ ਹਾਂ। ਆਹ ਦੇਖੋ ਨਾਲ ਬੇਟੀ ਕਿ ਨਾ ਨਾਲ ਦੁੱਧ ਵੀਰੇ ਬੱਚਿਆਂ ਨੂੰ ਆਪ ਸ਼ੌਂਕ ਨਾਲ ਪਿਆਉਂਦੀ ਆ। ਨੌ ਰੱਖੇ ਹੋਏ ਨੇ ਬੱਚਿਆਂ ਦੇ, ਆਹ ਬਰੀਡਰ ਬੱਚੇ ਰੱਖੇ ਹੋਏ ਨੇ ਆਪਣੇ, ਛੇ ਬੱਚੇ ਤਿਆਰ ਕਰ ਰਹੇ ਆ ਬਾਈ ਜੀ ਬਰੀਡਰ। ਦੇਖ ਲਓ ਬਾਈ ਜੀ, ਧਿਆਨ ਕਰ ਲਓ। ਲਵਲੀ ਆਹ ਪੁੱਤ ਆਹ ਮੇਮਣਾ ਸਾਮ ਬਾਈ ਜੀ, ਠੰਡਾ ਕਰਕੇ ਦੁੱਧ ਪਿਆਉਣਾ ਆਪਾਂ ਨੇ ਬੱਚਿਆਂ ਨੂੰ, ਜਦੋਂ ਬੱਕਰੀ ਦਾ ਠੰਡਾ ਦੁੱਧ ਹੋ ਜੇ। ਕਾਹਲੀ ਨਹੀਂ ਕਰਨੀ ਕਿਸੇ ਤਰ੍ਹਾਂ ਦੀ ਵੀ, ਕੋਈ ਚੱਕਰ ਵਾਲੀ ਗੱਲ ਨਹੀਂ, ਦਸ ਮਿੰਟ ਵੱਧ ਲੱਗ ਜਾਣਗੇ, ਕੋਈ ਪਰਵਾਹ ਨਹੀਂ ਕਰਨੀ। ਕਿਤੇ ਇਹ ਹੋਵੇ ਵੀ ਆਪਾਂ ਨੇ ਛੇਤੀ ਤੋਂ ਛੇਤੀ ਬੱਕਰੀਆਂ ਆਈਆਂ ਆਪਣੇ ਕੰਮ ਨਿਬੇੜ ਦਈਏ। ਇਹੀ ਗੱਲ ਵੀਰੇ ਆਪਾਂ ਤੁਹਾਡੇ ਨਾਲ ਸ਼ੇਅਰ ਤੋਂ ਵਧੀਆ ਤੋਂ ਵਧੀਆ ਗੱਲਾਂ ਸ਼ੇਅਰ ਕਰਾਂਗੇ ਭਰਾ ਮੇਰੇ। ਪੂਰੀਆਂ ਇਹ ਗੱਲਾਂ ਧਿਆਨ ਦੇ ਨਾਲ ਗੱਲਾਂ ਇਹ ਨੋਟ ਕਰਨੀਆਂ ਨੇ ਭਰਾ।
ਛੱਡ ਦੇ ਡੈਡੀ ਬਸ।
ਕਿਹੜੇ ਬਰੀਡਰ ਬੱਚੇ ਨੇ ਬਾਈ ਜੀ, ਖੁੱਲ੍ਹਾ ਦੁੱਧ ਪਿਆਇਆ ਕਰੋ, ਵਧੀਆ ਦੁੱਧ ਪਿਆਇਆ ਕਰੋ, ਐਨ ਕੋਈ ਚੱਕਰ ਵਾਲੀ ਗੱਲ ਨਹੀਂ ਵੀ ਦੁੱਧ ਜ਼ਿਆਦਾ ਪੀ ਜਾਂਦਾ ਹੋ ਜਾਂਦਾ, ਕੋਈ ਕੁਛ ਨਹੀਂ ਹੁੰਦਾ ਵੀਰੇ। ਐਨ ਵਧੀਆ ਖੁੱਲ੍ਹਾ ਦੁੱਧ ਪਿਆਇਆ ਕਰੋ। ਕਿਹੜੇ ਬੱਚੇ ਆਪਾਂ ਨੇ ਤਿਆਰ ਕਰਨੇ ਨੇ, ਪ ਪੱਠਾਂ ਨੂੰ ਤਿਆਰ ਕਰਨਾ ਗਾ, ਵਧੀਆ ਦੁੱਧ ਛੱਡ ਕੇ ਤਿਆਰ ਕਰਨੇ ਨੇ ਵੀਰੇ ਆਪਣੇ। ਕਿਹੜੇ ਮੇਮਣੀਆਂ ਗਾਹਾਂ ਵਾਰੀ ਆਪਾਂ ਨੇ ਵੀ ਗਾਹਾਂ ਆਪਾਂ ਬਰੀਡਿੰਗ ਲੈਣੀ ਆ, ਸ਼ੌਂਕ ਨਾਲ ਵੀਰੇ ਦੁੱਧ ਦੱਧ ਵਧੀਆ ਪਿਆ ਕੇ ਐਨ। ਜਿਹੜਾ ਬਰੀਡਰ ਬੱਚਾ ਉਹਨੂੰ ਤਾਂ ਐਂ ਲਾ ਲਓ ਵੀ ਚਾਰ ਤੋਂ ਪੰਜ ਮਹੀਨੇ ਦੁੱਧ ਪਿਆਓ ਤੁਸੀਂ ਐਨ ਸ਼ੌਂਕ ਨਾਲ, ਜੇ ਬੱਚਾ ਤਿਆਰ ਕਰਨਾ।
ਚਲੋ ਆਪਾਂ ਨੇ ਜੇ ਕੋਈ ਸੇਲ ਪਰਚੇਜ ਕਰਨਾ, ਫਿਰ ਉਹਨੂੰ ਡੇਢ ਤੋਂ ਦੋ ਮਹੀਨੇ ਆਪਾਂ ਨੇ ਵੀਰੇ ਪਿਆ ਸਕਦੇ ਆਂਗੇ ਆਪਾਂ ਨੇ। ਚਲ ਆਪਣੇ ਸਾਰੇ ਦੇਖਣੇ ਪੈਂਦੇ ਨੇ, ਕਮਾਈ ਵੀ ਕੱਢਣੀ ਪੈਂਦੀ ਨੇ ਵਿੱਚ, ਇਨਕਮ ਵੀ ਲੈਣੀ ਪੈਂਦੀ ਆ, ਖਰਚੇ ਪੱਠੇ ਵੀ ਸਾਰੇ ਕੱਢਣੇ ਪੈਂਦੇ ਨੇ।
ਆ ਡੱਬੀ ਏ, ਆ ਡੱਬੀ ਏ।
ਠੀਕ ਆ ਬਾਈ, ਇਹ ਗੱਲਾਂ ਦਾ ਸਾਰਿਆਂ ਦਾ ਧਿਆਨ ਰੱਖਣਾ ਭਰਾ ਮੇਰੇ। ਬਾਈ ਇਹ ਗੱਲਾਂ ਸਾਰੀਆਂ ਵੀਰੇ ਗੌਰ ਦੇ ਨਾਲ, ਧਿਆਨ ਦੇ ਨਾਲ ਰੱਖਣੀਆਂ ਨੇ, ਧਿਆਨ ਨਾਲ ਪੂਰੀਆਂ ਵੀਰੇ। ਵੱਧ ਤੋਂ ਵੱਧ ਵੀਰੇ ਆਪਾਂ ਨੂੰ ਸਪੋਰਟ ਕਰਿਆ ਕਰੋ ਭਰਾ ਮੇਰੇ। ਆਪਾਂ ਵੀਰੇ ਬਰੀਡਰ ਤਿਆਰ ਕਰ ਰਹੇ ਹਾਂ ਇਹ ਬੱਚੇ, ਆਹ ਦੇਖੋ ਬਾਈ ਤੁਹਾਡੇ ਸਾਹਮਣੇ ਆ। ਧੰਨਵਾਦ ਬਾਈ ਜੀ ਬਹੁਤ ਬਹੁਤ। ਬੱਚਿਆਂ ਬਾਰੇ ਜਾਣਕਾਰੀ ਦਿੱਤੀ ਆ ਵੀਰੇ, ਇਹ ਨੋਟ ਕਰਿਓ ਗੱਲਾਂ। ਗਰਮ ਦੁੱਧ ਬੱਚੇ ਨੂੰ ਜਮ੍ਹਾਂ ਹੀ ਨਹੀਂ ਪਿਆਉਣਾ ਹੈਗਾ। ਜਦੋਂ ਬੱਕਰੀ ਬਾਹਰੋਂ ਇੱਕ ਘੰਟੇ ਬਾਅਦ ਆ ਗਈ, ਉਹਨੂੰ ਪਾਣੀ ਧਾਣੀ ਪਿਆ ਕੇ ਬੱਕਰੀ ਦਾ ਠੰਡਾ ਦੁੱਧ ਹੋ ਜਾਂਦਾ, ਉਦੋਂ ਬੱਚੇ ਨੂੰ ਦੁੱਧ ਪਿਆਉਣਾ। ਧੰਨਵਾਦ ਬਾਈ ਜੀ ਬਹੁਤ ਬਹੁਤ ਤੁਹਾਡਾ।